ਸਿੱਖਿਆਅਤੇਕਲਾਮੰਚਪੰਜਾਬ ਦੁਆਰਾ ਆਯੋਜਿਤ ਨਵੇਂ ਦਿਸਹੱਦੇ ਦੋ ਹਜ਼ਾਰ ਪੱਚੀ ਦੇ ਕਵਿਤਾ ਮੁਕਾਬਲਿਆਂ ਵਿੱਚ ਮੈਂ ਤੁਹਾਡੇ ਅੱਗੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਮਿਰਚਾਂ ਜ਼ਹਿਰੋਂ ਕੌੜੀਆਂ, ਮਿਰਚਾਂ ਸਿਰ ਸੜੀਆਂ, ਕਿਧਰੇ ਲੈ ਨਾ ਜਾਣੀਆਂ ਵਿਹੜੇ ਵਿੱਚ ਬੜੀਆਂ। ਪਹਿਲਾਂ ਭਰਵੀਂ ਫਸਲ ਇਹਨਾਂ ਦੀ ਉਦੋਂ ਲੱਗੀ, ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ, ਤੇ ਫਿਰ ਅਗਲੀ ਫਸਲ ਦੇ ਬੀ ਗਏ ਖਿਲਾਰੇ, ਵੱਢੇ ਗਏ ਨਿਰਦੋਸ਼ ਜਦੋਂ ਰਾਹ ਜਾਂਦੇ ਮਾਰੇ। ਵੱਢਣ ਵਾਲੇ ਕੌਣ ਸਨ ਇਹ ਭੇਤ ਨਾ ਲੱਗਾ, ਪਰ ਬੇਦੋਸ਼ਾ ਖੂਨ ਤਾਂ ਪੱਗਾਂ ਸਿਰ ਲੱਗਾ। ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਜਿੱਥੋਂ ਤੱਕ ਸ਼ਾਨ ਤਖਤ ਦੀ ਅੱਗਾਂ ਹੀ ਅੱਗਾਂ, ਚੌਕ ਚੁਰਾਹੇ ਸੜੀਆਂ ਪੱਗਾਂ ਹੀ ਪੱਗਾਂ, ਪੱਤੇ ਬੂਟੇ ਡੋਡੀਆਂ ਫੁੱਲਾਂ ਦੀਆਂ ਲੜੀਆਂ, ਸਭ ਕੁਝ ਅੱਗ ਵਿੱਚ ਸੜ ਗਿਆ ਪਰ ਮਿਰਚਾਂ ਨਾ ਸੜੀਆਂ, ਪਰ ਮਿਰਚਾਂ ਨਾ ਸੜੀਆਂ। ਉਹੀ ਮਿਰਚਾਂ ਜ਼ਹਿਰੀਲੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਅੱਗ ਪਿੱਤਰਾਂ ਦੀ ਜੀਭ ਹੈ, ਉਹਦੀ ਭੇਟਾ ਚਾੜੋ, ਉਹ ਪਿੱਤਰਾਂ ਦਾ ਬੀਤਿਆ ਬੀਤੇ ਸੰਗ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਧੰਨਵਾਦ।